ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਅੱਜ ਉਸ ਪਿਤਾ ਦੀ ਕਹਾਣੀ ਤੁਹਾਨੂੰ ਸੁਣਾਉਣ ਲੱਗੇ ਹਾਂ ਜੋ ਇੱਕ ਲਾਚਾਰ ਪਿਤਾ ਹੈ। ਇਸ ਦੁਕਾਨ ਦੇ ਅੰਦਰ 10 ਤੋਂ 12 ਲੱਖ ਰੁਪਏ ਦਾ ਕਦੇ ਸੌਦਾ ਹੁੰਦਾ ਸੀ ਤੇ ਅੱਜ ਇਸ ਦੁਕਾਨ ਦੇ ਅੰਦਰ ਸਿਰਫ 3 ਤੋਂ 4 ਹਜ਼ਾਰ ਰੁਪਏ ਦਾ ਜਿਹੜਾ ਸਮਾਨ ਹੈ ਉਹ ਰਹਿ ਚੁੱਕਾ ਹੈ ਤੇ ਇਹ ਆਪਣੇ ਆਂਡੇ ਵੇਚ ਕੇ ਹੁਣ ਆਪਣਾ ਗੁਜ਼ਾਰਾ ਕਰਦਾ ਹੈ। ਇਹਦੇ ਤਿੰਨ ਬੇਟੇ ਹਨ, ਇੱਕ ਬੇਟਾ ਮਾਸਟਰ ਡਿਗਰੀ ਕਰ ਰਿਹਾ ਹੈ ਅਤੇ ਦੋ ਬੇਟੇ ਆਪਣੇ ਨਸ਼ੇ ਦੀ ਲਤ ਦੇ ਵਿੱਚ ਲੱਗ ਚੁੱਕੇ ਹਨ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਕੁਝ ਜਿਹੜੇ ਆਪਣਾ ਨਸ਼ਾ ਤਸਕਰ ਸੀ, ਅਸੀਂ ਉਹਨਾਂ ਨੂੰ ਆਪਣਾ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਇੱਥੇ ਇੱਕ ਆਪਣਾ ਕਮੇਟੀ ਬਣਾਈ ਗਈ। ਉਸ ਤੋਂ ਬਾਅਦ ਉਹਨਾਂ ਵੱਲੋਂ ਇਹਨਾਂ ਦੇ ਬੇਟਿਆਂ ਨੂੰ ਇਸ ਆਪਣੇ ਨਸ਼ੇ ਦੇ ਵਿੱਚ ਆਦਤ ਉਹਨਾਂ ਨੇ ਵੱਲੋਂ ਆਪਾਂ ਲਗਾ ਦਿੱਤੀ ਗਈ ਅਤੇ ਉਸ ਤੋਂ ਬਾਅਦ ਇਹਨਾਂ ਦੇ ਬੇਟੇ, ਦੋ ਬੇਟੇ ਜਿਹੜੇ ਉਹ ਨਸ਼ਾ ਕਰਨ ਲੱਗ ਗਏ ਤੇ ਇੱਥੋਂ ਤੱਕ ਕਿ ਘਰ ਦੇ ਪੱਖੇ, ਕੂਲਰ, ਫਰਿੱਜ ਤੱਕ ਚੱਕ ਕੇ ਉਹਨੂੰ ਵੇਚਦੇ, ਦੁਕਾਨ ਦਾ ਸਾਰਾ ਸਮਾਨ ਜਿਹੜਾ ਉਹ ਚੱਕ ਕੇ ਵੇਚ ਦਿੱਤਾ ਗਿਆ। ਸਾਡੇ ਨਾਲ ਉਹ ਆਪਣਾ ਲਾਚਾਰ ਪਿਤਾ ਨਾਲ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨੈਲ ਸਿੰਘ ਜੀ।
ਕਿੰਨੇ ਬੇਟੇ ਨੇ ਤੁਹਾਡੇ ਜੀ, ਗੱਲ ਕਰੀਏ?
ਤਿੰਨ ਬੇਟੇ ਆ ਜੀ।
ਤਿੰਨ ਬੇਟੇ ਆ। ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਨਸ਼ੇ ਨੂੰ ਲੈ ਕੇ, ਤੁਸੀਂ ਆਪਣੇ ਬੇਟੇ ਨੂੰ ਖੁਦ ਪੁਲਿਸ ਦੇ ਹਵਾਲੇ ਕੀਤਾ। ਇਹੋ ਜਿਹੇ ਕੀ ਕਾਰਨ ਬਣ ਗਏ ਕਿ ਇਹੋ ਜਿਹੀ ਕਿਹੜੀ ਸਥਿਤੀ ਬਣ ਗਈ ਕਿ ਤੁਹਾਨੂੰ ਪੁਲਿਸ ਦੇ ਹਵਾਲੇ ਕਰਨਾ ਪੈ ਗਿਆ? ਅੱਜ ਜ਼ਿਆਦਾਤਰ ਮਾਂ-ਬਾਪ ਨੇ ਅੱਜਕੱਲ੍ਹ ਆਪਣੇ ਬੱਚਿਆਂ ਨੂੰ ਲੁਕਾਉਂਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਸ ਮਾਮਲੇ 'ਚ ਸਰ ਕਹਿਣਾ ਇਹ ਚਾਹੁੰਦੇ ਹਾਂ ਵੀ ਉਹ ਨਸ਼ਾ ਤੋਂ ਬੇਹੱਦ ਵੱਧ ਚੁੱਕਿਆ ਸੀਗਾ, ਮੇਰੇ ਵੱਸ ਤੋਂ ਬਾਹਰ ਸੀਗਾ ਜੀ। ਮੈਂ ਕਈ ਵਾਰੀ ਉਹਨੂੰ ਹਨੂੰਮਾਨਗੜ੍ਹ ਸੈਂਟਰ ਦੇ ਵਿੱਚ, ਮਟੀਲੀ ਸੈਂਟਰ ਦੇ ਵਿੱਚ ਚੁਕਾਇਆ, ਪਰ ਉਹ ਨਸ਼ੇ ਤੋਂ ਨਹੀਂ ਰੁਕਿਆ। ਜਦੋਂ ਉੱਥੋਂ ਆ ਜਾਂਦਾ ਸੀਗਾ ਤੇ ਉਹ ਨਸ਼ੇ ਕਰਦਾ ਸੀਗਾ। ਹੁਣ ਵੀ ਦੁਕਾਨ ਦੇ ਵਿੱਚ ਜੇ ਕੋਈ ਪੈਸੇ ਵੱਟਦੇ ਸੀਗੇ, ਮੈਂ ਬਾਹਰ ਅੰਦਰ ਨਿਕਲਦਾ ਸੀਗਾ, ਕਈ ਵਾਰੀ ਪਾਣੀ ਪੀਣ ਵੀ ਜਾਣਾ ਪੈਂਦਾ, ਬਾਥਰੂਮ ਵਗੈਰਾ ਜਾਣਾ ਪੈਂਦਾ, ਤੇ ਜੇ ਉਹਨੂੰ ਗੱਲੇ 'ਚ ਅੰਦਰ ਵੜ ਜਾਂਦਾ ਸੀ, ਗੱਲੇ 'ਚ ਕੋਈ ਪੈਸਾ ਮਿਲਦਾ ਸੀਗਾ ਤੇ ਛੱਡਦਾ ਨਹੀਂ ਸੀਗਾ। ਜਿਸ ਦਿਨ ਉਸਨੇ ਅੱਜ ਤੋਂ 3 ਦਿਨ ਪਹਿਲੇ ਉਸ ਗੱਲੇ ਦੇ ਵਿੱਚ, ਮੈਂ ਦੁਕਾਨ ਤੇ ਬੈਠਾ ਸੀਗਾ, ਮੈਂ ਬਾਥਰੂਮ ਗਿਆ, ਬਾਥਰੂਮ ਕਰਕੇ ਉੱਥੇ 2 ਮਿੰਟ ਘਰੇ ਬੈਠ ਗਿਆ, ਕੁਝ ਭੈਣ ਭਾਈ ਮਿਲਣ ਆਏ ਸੀਗੇ, 2 ਮਿੰਟ ਬੈਠ ਗਿਆ। ਬੈਠਣ ਦੇ ਬਾਵਜੂਦ ਦੁਕਾਨ ਖੁੱਲ੍ਹੀ ਸੀ, ਉਹ ਪਤਾ ਨਹੀਂ ਘਰੇ ਹੈ ਨਹੀਂ ਸੀਗਾ ਮੌਕੇ ਤੇ, ਉਹ ਆਇਆ, ਆਉਣ ਸਾਰ ਹੀ ਉਹਨੇ ਗੱਲੇ 'ਚ ਹੱਥ ਮਾਰਿਆ ਤੇ 200-250 ਰੁਪਇਆ ਪਿਆ ਸੀ ਤੇ ਕੱਢ ਕੇ ਲੈ ਗਿਆ। ਉਸ ਤੋਂ ਬਾਅਦ ਕੀ ਹੋਇਆ ਵੀ ਇੱਕ ਬੇਟੀ ਹੈ ਆਈ ਸੀਗੀ, ਮੋਲਾ ਪਿੰਡ ਹੈ ਪੰਨੀ ਵਾਲੇ ਚੌਂਕ ਦੇ ਨਾਲ ਹੀ, ਉੱਥੋਂ ਆਈ ਸੀਗੀ ਤੇ ਉਹ ਅੰਦਰ ਚਿੱਟਾ ਲਿਆ ਕੇ ਤੇ ਸਰੰਜ ਉਹਨੇ ਲਈ ਕਿ ਉਹਦੇ ਕੋਲ ਪੁਰਾਣੀ ਸੀ, ਇਸ ਚੀਜ਼ ਦਾ ਨਹੀਂ ਪਤਾ, ਤੇ ਉਹ ਅੰਦਰ ਜਾ ਕੇ ਉਹਨੇ ਬਾਥਰੂਮ ਜਾ ਕੇ ਟੀਕਾ ਲਾਇਆ। ਟੀਕਾ ਲਾ ਕੇ ਬਾਹਰ ਨਿਕਲਿਆ ਤੇ ਮੈਨੂੰ ਪਤਾ ਲੱਗਾ ਵੀ ਇਹਨੇ ਨਸ਼ਾ ਕੀਤਾ, ਟੀਕਾ ਲਾ ਆਇਆ ਇਹ। ਉਹ ਘਰੇ ਬੋਲੀ ਗਿਆ, ਕੁੜੀ ਨਾਲ, ਬੇਟੀ ਨਾਲ, ਦੀ ਭੈਣ ਨਾਲ ਬੋਲੀ ਗਿਆ, ਭੈਣ ਭਰਾ ਜਿੱਦੀ ਗਏ। ਮੈਂ ਸੁਣੀ ਗਿਆ, ਮੈਂ ਨਹੀਂ ਬੋਲਿਆ ਕੁਛ ਵੀ। ਤੜਕੇ ਫਿਰ ਸਦੇਹਾਂ ਹੀ ਕੋਈ 5:30, 6 ਵਜੇ ਉੱਠਿਆ, ਉੱਠ ਕੇ ਉਹਨੇ ਫਿਰ ਟੀਕਾ ਲਾਇਆ। ਇੱਕ ਬੇਟੀ ਦੀ ਦਰਾਣੀ ਸੀਗੀ, ਉਹ ਤੇ ਦੋਨੇ ਆਏ ਸੀਗੇ, ਉਹਨਾਂ ਦਾ ਐਕਸੀਡੈਂਟ ਹੋਇਆ ਸੀ ਵੱਲੋਂ ਨੇ, ਉਹਨੇ ਲੈਟਰਨ ਬਾਥਰੂਮ ਜਾਣਾ ਸੀਗਾ ਤੇ ਉਹ ਅੰਦਰ ਵੜਿਆ ਸੀ ਤਾਂ ਅੰਦਰ ਟੀਕਾ ਲਾਇਆ ਤੇ ਟੀਕੇ ਨਾਲ ਅੰਦਰ ਹੀ ਸੌਂ ਗਿਆ, ਡਿੱਗ ਪਿਆ। ਡਿੱਗਣ ਦੇ ਬਾਅਦ ਜਦੋਂ ਉਹਦੀ ਮੰਮੀ ਗਈ, ਉਹਨਾਂ ਨੇ ਜਾ ਕੇ ਆਵਾਜ਼ਾਂ ਮਾਰੀ ਗਏ, ਉਹ ਨਹੀਂ ਉੱਠਿਆ। ਹਾਰ ਕੇ ਅੰਦਰੋਂ ਧੱਕਾ ਮਾਰਿਆ, ਬਾਥਰੂਮ ਦੀ ਖਿੜਕੀ ਨੂੰ ਤੇ ਅੰਦਰੋਂ ਚੁਟਕੀ ਜਿਹੀ ਪੱਟੀ ਗਈ, ਪੱਟ ਕੇ ਫਿਰ ਉਹਨੂੰ ਅੰਦਰ ਕੱਢਿਆ ਤੇ ਉਹਦੇ ਗੁਪਤ ਅੰਗ ਦੇ ਵਿੱਚ ਉਵੇਂ ਹੀ ਸਿਰਿੰਜ ਲੱਗੀ ਹੋਈ ਸੀਗੀ ਤੇ ਬੇਹੋਸ਼ ਪਿਆ ਸੀਗਾ। ਉਸ ਤੋਂ ਬਾਅਦ ਉਹਨੂੰ ਬਾਹਰ ਕੱਢ ਕੇ ਥੋੜ੍ਹੇ 2 ਕੁ ਮਿੰਟਾਂ ਬਾਅਦ ਸੁਰਤ ਆਈ। ਮੈਂ ਪੁੱਛਿਆ, ਮੈਂ ਤੂੰ ਚਿੱਟਾ ਕਿੱਥੋਂ ਲੈ ਕੇ ਆਇਆ? ਮੈਨੂੰ ਕੁਛ ਨਹੀਂ ਬੋਲਿਆ। ਮੈਂ ਕਿਹਾ, ਕਿੱਥੋਂ ਲਿਆ ਤੂੰ? ਮੈਨੂੰ ਦਾ ਬੰਦਾ ਦੱਸ ਜਿਹਦੇ ਕੋਲ ਤੂੰ ਲੈ ਕੇ ਆਇਆ, ਪਰ ਉਹਨੇ ਮੈਨੂੰ ਕੁਛ ਨਹੀਂ ਦੱਸਿਆ। ਉਸ ਤੋਂ ਬਾਅਦ ਮੈਂ ਪਹਿਲਾਂ ਸਭ ਨੇ ਉਹ ਵੀਡੀਓ ਦੇਖੀ ਸੀ, ਮੇਰੇ ਕੋਲ ਬੈਸਬਾਲ ਸੀਗਾ, ਬੈਸਬਾਲ ਚੱਕ ਕੇ ਮੈਂ ਪੂਰੀ ਜੱਚ ਕੇ ਪਿਟਾਈ ਕੀਤੀ ਉਹਦੀ, ਪਰ ਉਹਨੇ ਮੇਰੇ ਮੂਹਰੇ ਮੂੰਹ ਨਹੀਂ ਖੋਲ੍ਹਿਆ। ਉਸ ਤੋਂ ਬਾਅਦ ਡਿਪਟੀ ਸਾਹਿਬ ਆਏ, ਸਾਹਿਬ ਆਪਣੇ ਐਸਪੀ ਸਾਹਿਬ ਆਏ। ਐਸਪੀ ਸਾਹਿਬ ਨੂੰ ਮੈਂ ਜਾ ਕੇ ਅਰਦਾਸ ਬੇਨਤੀ ਕੀਤੀ। ਐਸਐਸਪੀ ਸਾਹਿਬ ਉੱਥੇ ਖੜ੍ਹੇ ਸੀ ਚੌਂਕ ਦੇ ਵਿੱਚ, ਡੀਆਈਜੀ ਸੀਗੇ ਤੇ ਮਨਿੰਦਰ ਸਿੰਘ ਐਸਪੀ ਸੀਗਾ, ਹੋਰ ਬਹੁਤ ਵਰਕਰ ਪੁਲਿਸ ਸੀਗੀ, ਕੋਈ 500 ਦੇ ਆਸੇ-ਪਾਸੇ ਪੁਲਿਸ ਕਰਮਚਾਰੀ ਗਲੀਆਂ 'ਚ ਵੜੇ ਹੋਏ ਸੀਗੇ। ਉਹਨਾਂ ਨੇ ਕਰਦਿਆ ਮੈਂ ਕਿਹਾ ਵੀ ਸਰ, ਮੇਰੇ ਘਰ ਦੀ ਹਾਲਤ ਦੇਖੋ, ਮੈਂ ਬਹੁਤ ਦੁਖੀ ਹਾਂ। ਮੈਂ ਜਾ ਕੇ ਉੱਥੋਂ ਅਪੀਲ ਕੀਤੀ ਮੈਡਮ ਐਸਐਸਪੀ ਕੋਲੇ ਤੇ ਉਹਨਾਂ ਨੇ ਮੇਰੇ ਨਾਲ ਮਨਿੰਦਰ ਸਿੰਘ ਨੂੰ ਭੇਜਿਆ ਤੇ ਮੈਂ ਸਾਰੀ ਘਰ ਦੀ ਹਾਲਤ ਦਿਖਾਈ ਤੇ ਉਸ ਨੂੰ ਮੈਂ ਪਹਿਲਾਂ ਹੀ ਕੁੱਟ ਕੇ ਤੇ ਅੰਦਰ ਕਮਰੇ 'ਚ ਬੰਦ ਕੀਤਾ ਹੋਇਆ ਸੀਗਾ।
ਜੇ ਗੱਲ ਕਰੀਏ, ਇੱਕ ਤੁਹਾਡਾ ਵੱਡਾ ਬੇਟਾ ਵੀ ਇਸੇ ਆਪਣੇ ਨਸ਼ੇ ਦੀ ਗ੍ਰਿਫਤ ਦੇ ਵਿੱਚ ਹੈਗਾ?
ਹਾਂਜੀ, ਉਹ ਇੱਕ ਵੱਡਾ ਬੇਟਾ ਵੀ, ਉਹ ਵੀ ਕੋਈ 6 ਸਾਲ ਤੋਂ ਉਹ ਵੀ ਇਸੇ ਨਸ਼ੇ ਦੇ ਵਿੱਚ ਹੈ ਤੇ ਉਹਦੇ ਨਾਲ ਕੁਛ ਉਹ ਘਰੇ ਘੱਟ ਹੀ ਰਹਿੰਦਾ ਸੀਗਾ, ਬਾਹਰ ਹੀ ਰਹਿੰਦਾ ਸੀ ਜ਼ਿਆਦਾ, ਨਸ਼ੇ ਵਾਲਿਆਂ ਨਾਲ, ਅਮਲੀਆਂ ਨਾਲ ਹੀ ਤੁਰਦਾ ਸੀਗਾ। ਮੈਂ ਉਹਨੂੰ ਇੱਕ ਗੱਲ ਕਹੀ ਸੀ ਵੀ ਤੂੰ ਜੇ ਰੁਕਦਾ ਹੈ ਤਾਂ ਠੀਕ ਹੈ, ਨਹੀਂ ਰੁਕਦਾ ਤਾਂ ਤੂੰ ਚਿੱਟਾ ਲੈ ਕੇ ਘਰ ਦੇ ਵਿੱਚ ਨਾ ਵੜੀਂ, ਵੀ ਕੱਲ੍ਹ ਨੂੰ ਰੇਡ ਪੈ ਜਾਵੇ ਤੇ ਤੇਰੀ ਜੇਬ 'ਚ ਚਿੱਟਾ ਹੋਵੇ ਤੇ ਮੇਰੀ ਬੇਇੱਜ਼ਤੀ ਹੋਵੇ।
ਉਹ ਵੀ ਜੇ ਆਪਾਂ ਆਖੀਏ, ਉਹ ਜੇਲ੍ਹ ਦੇ ਵਿੱਚ ਆ ਹੁਣ?
ਹਾਂ, ਉਹ ਜੇਲ੍ਹ ਦੇ ਵਿੱਚ ਹੈ ਜੀ।
ਸ਼ਾਦੀ ਨਹੀਂ ਕੀਤੀ ਇਹਨਾਂ ਬੱਚਿਆਂ ਦੋਨਾਂ ਦੀ ਫਿਰ ਤੁਸੀਂ?
ਸ਼ਾਦੀ ਜੀ ਵੱਡੇ ਛੋਟਿਆਂ ਦੀ ਕਰੀ ਨਹੀਂ, ਜਿਹੜਾ ਬੇਟਾ ਪੜ੍ਹ ਰਿਹਾ, ਇਹ ਕਹਿੰਦਾ ਵੀ ਮੈਂ ਤਾਂ ਸ਼ਾਦੀ ਅਜੇ ਕਰਾਉਣੀ ਨਹੀਂ, ਜਿੰਨਾ ਚਿਰ ਮੈਂ ਕੋਈ ਜੋਬ ਨਹੀਂ ਕਰਦਾ, ਮੈਨੂੰ ਕੋਈ ਨਹੀਂ ਮਾਲਕ ਮੇਰੀ ਅਰਦਾਸ ਬੇਨਤੀ ਸੁਣਦਾ, ਮੈਂ ਓਨਾ ਚਿਰ ਸ਼ਾਦੀ ਨਹੀਂ ਕਰਾਉਣੀ। ਛੋਟਾ ਬੇਟਾ ਨੇ ਤਾਂ ਅਜੇ ਕਿਸੇ ਪਾਸੇ ਗੱਲ ਹੀ ਨਹੀਂ ਚਲਾਈ। ਉਹਦੀ ਦੋ ਵੱਡੇ ਦੀ ਦੋ ਜੋ ਜੇਲ੍ਹ 'ਚ ਹੈ ਪਹਿਲਾਂ, ਉਹਦੀ ਦੋ ਵਾਰੀ ਸ਼ਾਦੀ ਕੀਤੀ ਸੀ, ਉਹਨੇ ਦੋਨੇ ਵਾਰੀ ਤਲਾਕ ਲੈ ਲਿਆ। ਇਸੇ ਨਸ਼ੇ ਕਰਕੇ ਹੀ ਉਹਦੇ ਦੋ ਵਾਰੀ ਤਲਾਕ ਹੋਇਆ।
ਦੋਨੇ ਵਾਰੀ ਤਲਾਕ ਨਸ਼ੇ ਕਰਕੇ ਹੋਇਆ ਜੀ?
ਨਸ਼ੇ ਕਰਕੇ ਹੋਇਆ ਜੀ।
ਜੇ ਗੱਲ ਕਰੀਏ ਫਿਰ ਨਸ਼ੇ ਦੀ ਗ੍ਰਿਫਤ ਚ ਆਏ ਕਿਵੇਂ, ਕਿਵੇਂ ਇਸ ਨਸ਼ੇ ਵਾਲੇ ਪਾਸੇ?
ਇਹ ਨਸ਼ੇ ਦੇ ਜੀ 2011 ਦੇ ਵਿੱਚ ਰੋਮਾਣਾ ਸਾਹਿਬ ਦੇ ਨਾਲ ਅਸੀਂ ਰਹਿੰਦੇ ਸੀਗੇ ਤੇ ਅਸੀਂ ਨਸ਼ੇ ਤਸਕਰਾਂ ਨੂੰ ਫੜਾਉਂਦੇ ਵੀ ਸੀਗੇ, ਆਪ ਵੀ ਫੜਦੇ ਸੀਗੇ। ਜੇ ਅਸੀਂ ਇਕੱਲੇ ਹੁੰਦੇ ਸੀਗੇ ਤੇ ਅਸੀਂ ਨਾਲ ਦੀ ਨਾਲ ਹੀ ਰੋਮਾਣਾ ਸਾਹਿਬ ਨੂੰ ਫੋਨ ਮਾਰਦੇ ਸੀਗੇ ਤੇ ਫੌਰਨ ਹੀ ਚੰਦ ਮਿੰਟਾਂ 'ਚ ਹੀ ਸਾਡੇ ਕੋਲ ਉਹਨਾਂ ਦੀ ਜਿਹੜੀ ਗਾਰਦ ਸੀਗੀ ਸਾਡੇ ਕੋਲ ਆ ਜਾਂਦੀ ਸੀ, ਅਸੀਂ ਗ੍ਰਿਫਤਾਰ ਕਰਾਉਂਦੇ ਸੀਗੇ। ਇਸ ਨਸ਼ੇ ਦੇ ਵਿੱਚ ਹੀ ਉਸ ਤੋਂ ਬਾਅਦ ਰੋਮਾਣਾ ਸਾਹਿਬ ਬਦਲ ਗਏ। ਉਸ ਤੋਂ ਬਾਅਦ ਅਫਸਰ ਐਸਐਚਓ ਸਾਹਿਬ ਹੋਰ ਵੀ ਆਏ, ਪਰਮਜੀਤ ਜੋੜ ਜੀ ਆਏ, ਜਸਵੀਰ ਸਿੰਘ ਔਲਖ ਜੀ ਇੱਥੇ ਆਏ, ਉਹ ਸਾਡੇ ਆਪਣੇ ਇੱਥੋਂ ਬਠਿੰਡੇ ਤੋਂ ਨੇਗੇ ਜੀ, ਮੁਲਤਾਨੀਆਂ ਰੋਡ ਤੇ ਰਿਹਾਇਸ਼ ਹੈ। ਪਰਮਜੀਤ ਡੂਡ ਵੀ ਆਏ, ਪਰ ਸਾਨੂੰ ਜੋ ਰਿਸਪੌਂਸ ਰੋਮਾਣਾ ਜੀ ਕੋਲ ਮਿਲਿਆ, ਉਸ ਤੋਂ ਬਾਅਦ ਸਾਨੂੰ ਨਹੀਂ ਮਿਲਿਆ। ਤੇ ਉਸ ਤੋਂ ਬਾਅਦ ਦਿਨੋਂ ਦਿਨ ਇਹ ਜਿਹੜੀ ਨਸ਼ਾ ਦੀ ਸੀਗੀ, ਇਹ ਨਸ਼ਾ ਵੱਧਦਾ ਹੀ ਗਿਆ ਜੀ।
ਜੇ ਗੱਲ ਕਰੀਏ ਦੁਕਾਨ ਹੁਣ ਇਸ ਟਾਈਮ ਬਿਲਕੁਲ ਖਾਲੀ ਖਾਲੀ ਦੁਕਾਨ ਹੈ। ਇਸ ਟਾਈਮ ਤੁਸੀਂ ਦੱਸਿਆ ਵੀ ਬਹੁਤ ਜ਼ਿਆਦਾ ਭਰੀ ਹੁੰਦੀ ਸੀ, ਇਹ ਖਾਲੀ ਹੋਣ ਦਾ ਕਾਰਨ ਕੀ ਫਿਰ ਰਿਹਾ ਜੀ?
ਖਾਲੀ ਹੋਣ ਦਾ ਕਾਰਨ ਸਰ ਇਹ ਹੈ ਜੀ ਵੀ ਜਦੋਂ ਮੈਂ ਨਹੀਂ ਹੁੰਦਾ ਸੀਗਾ ਜਾਂ ਕਿ ਦੁਪਹਿਰੇ ਥੱਕੇ ਹੁਣ ਬੈਠੇ ਹੁੰਦੇ ਸੀਗੇ, 2 ਮਿੰਟ ਲੰਮੇ ਪੈ ਜਾਂਦੇ ਸੀਗੇ ਤੇ ਜੇ ਉਹਨਾਂ ਦੁਕਾਨ ਤੇ ਖੜ੍ਹਨਾ, ਤੇ ਉਹਨਾਂ ਨੇ ਵਿੱਚੋਂ ਘਿਓ, ਦੇਸੀ ਘਿਓ ਦੇ ਡੱਬੇ ਪਏ ਹੁੰਦੇ ਸੀਗੇ, ਦੇਸੀ ਘਿਓ ਹੁੰਦਾ ਸੀ, ਤੇਲ ਦੀਆਂ ਬੋਤਲਾਂ ਹੁੰਦੀਆਂ ਸੀਗੀਆਂ, ਜਾਂ ਕੋਈ ਵੀ ਚੀਜ਼ ਉਹਨਾਂ ਦੇ ਹੱਥੇ ਲੱਗੀ ਤੇ ਉਹ ਲੈ ਜਾਂਦੇ ਸੀ ਕੱਢ ਕੇ। ਪਿਛਲੇ ਦਿਨੀਂ ਕੋਈ 3 ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਦੁਕਾਨ ਦੇ ਵਿੱਚ ਮੈਂ 10-12 ਹਜ਼ਾਰ ਦਾ ਸੌਦਾ ਫੜਿਆ, ਰੁਪਈਆ ਫੜ ਕੇ ਕਿਸੇ ਰਿਸ਼ਤੇਦਾਰ ਕੋਲੋਂ 12,000 ਦਾ ਸੌਦਾ ਪਾਇਆ ਸੀ ਤੇ ਮੈਂ ਅੰਦਰ ਪੈ ਗਿਆ। ਅੰਦਰ ਪਿਆ ਪਿਆ ਤੇ ਉਹ ਅੰਦਰ ਕਿਤੇ ਆਇਆ, ਅੰਦਰ ਜਿਹੜੀ ਬਾਹਰ ਅੰਦਰਲਾ ਬਾਰ ਹੈ ਦੁਕਾਨ ਦਾ, ਉਹ ਤਕਰੀਬਨ ਮੈਂ ਲੌਕ ਕਦੇ ਵੀ ਨਹੀਂ ਕੀਤਾ। ਤੇ ਅੰਦਰ ਵੜਿਆ ਤੇ ਉਹਨੇ 2 ਕਿਲੋ ਖੰਡ ਪਈ, ਇੱਕ 2 ਲੀਟਰ ਵਾਲੀ ਤੇਲ ਦੀ ਬੋਤਲ ਪਈ ਸੀਗੀ ਤੇ ਕੋਈ ਸਾਬਣ ਦਾ ਸੈੱਟ ਪਿਆ ਸੀਗਾ, ਜੋ ਸਾਬਣ ਦਾ ਉਹਨੇ ਸੈੱਟ ਚੱਕਿਆ ਤੇ ਉਹ ਕੱਢ ਕੇ ਲੈ ਗਿਆ। ਕੱਢ ਕੇ ਲਿਜਾ ਕੇ ਉਹਨੇ ਵੇਚ ਕੇ ਚਿੱਟਾ ਪੀਤਾ। ਮੈਂ ਆ ਕੇ ਦੇਖਿਆ, ਮੈਂ ਕਿਹਾ ਸਾਬਣ ਇੱਥੇ ਪਏ ਸੀਗੇ, ਤੇਲ ਦੀ ਬੋਤਲ ਪਈ ਸੀ। ਕਹਿੰਦਾ ਮੈਨੂੰ ਤਾਂ ਪਤਾ ਨਹੀਂਗਾ। ਮੈਂ ਪੁੱਛਿਆ ਦੱਸਿਆ, ਉਸਨੇ ਕੋਈ ਮੇਰੇ ਕੋਲ ਮੰਨਿਆ ਨਹੀਂਗਾ। ਇੱਕ ਦਿਨ ਬਾਅਦ ਚ ਫਿਰ ਉਹਨੇ ਇੱਕ ਤੇਲ ਦੀ ਬੋਤਲ ਚੱਕੀ, 1 ਲੀਟਰ ਵਾਲੀ ਤੇਲ ਦੀ ਬੋਤਲ ਚੱਕੀ ਤੇ ਇੱਕ ਇੱਥੇ ਧੂਫ ਦਾ, ਗੁੱਗਲ ਧੂਫ ਦਾ ਡੱਬਾ ਪਿਆ ਸੀ, ਬੰਦ ਪਿਆ ਸੀਗਾ, ਉਹਨੇ ਚੱਕ ਕੇ ਤੇ ਪਤਾ ਨਹੀਂ ਕਿੱਥੇ ਜਾ ਕੇ ਵੇਚਿਆ, ਕਿੱਥੇ ਨਹੀਂ ਵੇਚਿਆ। ਤੇ ਮੈਂ ਨਾਲ ਹੀ ਸਾਹਮਣੇ ਦੁਕਾਨ ਹੈ ਪਿੱਛੇ ਰੋਡ ਤੇ, ਤੇ ਉਹਨਾਂ ਕੋਲੇ, ਬਜ਼ੁਰਗਾਂ ਕੋਲੇ ਗਿਆ। ਮੈਂ ਕਿਹਾ ਮਾਮਾ ਕੋਈ ਵੀ ਛੋਟਾ ਬੇਟਾ ਹਰਪ੍ਰੀਤ ਤੇਰਾ ਪੋਤਾ ਜਿਹੜਾ ਵੀ ਕੋਈ ਤੇਰੇ ਨੂੰ ਸਮਾਨ ਤਾਂ ਨਹੀਂ ਦੇ ਗਿਆ? ਕਹਿੰਦਾ ਵੀ ਕਾਲੇ ਲਿਫਾਫਾ ਸੀਗਾ ਤੇ ਲਿਫਾਫੇ 'ਚ ਇੱਕ ਤੇਲ ਦੀ ਬੋਤਲ ਸੀ, ਕਿਲੋ ਖੰਡ ਸੀਗੀ ਤੇ ਇੱਕ ਧੂਫ ਦਾ, ਗੁੱਗਲ ਧੂਫ ਦਾ ਡੱਬਾ ਜਿਹੜਾ ਸੀਗਾ ਉਹ ਚੱਕੀ ਫਿਰਦਾ ਸੀ। ਮੈਨੂੰ ਕਹਿੰਦਾ ਬਾਪੂ ਤੂੰ ਰੱਖ ਲੈ, ਤੇ ਕਹਿੰਦਾ ਮੈਂ ਰੱਖਿਆ ਨਹੀਂ, ਵੀ ਮੈਨੂੰ ਨਹੀਂ ਪਤਾ ਵੀ ਕਿੱਥੇ ਦੇ ਕੇ ਆਇਆ।
ਘਰ ਦੇ ਪੱਖੇ ਵੀ ਹੈ ਨਹੀਂ ਜੇ ਗੱਲ ਕਰੀਏ ਤਾਂ, ਕੂਲਰ ਵੀ ਤੁਹਾਡੇ ਵੱਲੋਂ ਕਿਹਾ ਕਿ ਵੇਚੇ ਗਏ ਆ। ਕਿਉਂ ਇਸ ਤਰ੍ਹਾਂ ਦੀ ਜੀ, ਕੀ ਕੁਛ ਵੇਚਦਾ ਘਰ ਦਾ ਮਸਲਾ ਸਾਹਿਬ?
ਘਰ ਦੇ ਵਿੱਚ ਦੇਖੋ ਜੀ ਸਰ, ਅੱਜ ਦੇ ਟਾਈਮ ਤੇ ਉਹਨਾਂ ਕੁਝ ਨਹੀਂ ਛੱਡਿਆ ਜੀ। ਕੂਲਰ ਨਹੀਂ ਗਾ, ਕੋਈ ਪੱਖਾ ਨਹੀਂ ਗਾ ਜੀ। ਪਿਛਲੀਆਂ ਗਰਮੀਆਂ ਦੇ ਵਿੱਚ ਵੀ ਮੇਰੇ ਬੇਟੀਆਂ, ਛੋਟੀ ਬੇਟੀ ਹੈ, ਉਹਨਾਂ ਦੀ ਬੇਟੀਆਂ ਦੋਹਤੀਆਂ ਆਈਆਂ ਤੇ ਮੇਰੇ ਕੋਲ ਪੱਖਾ ਨਹੀਂ ਸੀਗਾ। ਮੈਂ ਪੜੋਸ ਚੋਂ ਪੱਖਾ ਮੰਗ ਕੇ ਤੇ ਉਹਨਾਂ ਨੂੰ 5-7 ਦਿਨ ਮੇਰੇ ਕੋਲੇ ਰਹੀਆਂ। ਤੇ ਗਰਮੀ ਦੇ ਵਿੱਚ ਅਸੀਂ ਕੂਲਰ ਤਾਂ ਬਹੁਤ ਵੱਡੀ ਚੀਜ਼ ਹੈ, ਅਸੀਂ ਪੱਖੇ ਤੇ ਗੁਜ਼ਾਰਾ ਕੀਤਾ। ਤੇ ਮੈਂ ਤਾਂ ਕਦੀ ਪੱਖੇ ਤੇ ਵੀ ਸੌਂ ਕੇ ਨਹੀਂ ਵੇਖਿਆ। ਹੁਣ ਵੀ ਇੰਨਾ ਮੱਛਰ ਹੈ, ਅੰਦਰ ਪੱਖਾ ਲਾਉਣ, ਜਦੋਂ ਅੰਦਰ ਪੱਖਾ ਹੀ ਹੈ ਨਹੀਂਗਾ, ਸਾਰੇ ਅੰਦਰ ਕੀ ਲਾਵਾਂਗੇ? ਉਸ ਤਰ੍ਹਾਂ ਹੀ ਟਾਈਮ, ਜਿਸ ਤਰ੍ਹਾਂ ਵੀ ਟਾਈਮ ਹੈ, ਪਾਸ ਕਰੀ ਜਾ ਰਹੇ।
ਇਹ ਸਮਾਨ ਸਿਰਫ ਇੱਥੋਂ ਘਰੋਂ ਲੈ ਜਾਂਦਾ ਸੀ ਜਾਂ ਬਾਹਰੋਂ ਵੀ ਕਿਤੋਂ ਚੋਰੀ ਚੋਰੀ ਕਰਦਾ ਸੀ?
ਬਾਹਰੋਂ ਵੀ ਚੋਰੀਆਂ ਕਰਦਾ ਸੀ।
ਹੁਣ ਫਿਰ ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨੀ ਚਾਹੁੰਦੇ ਜਿਹੜੀ ਇਸ ਪਾਸੇ ਨੂੰ ਆ ਰਹੀ ਨਜ਼ਰ?
ਦੇਖੋ ਜੀ, ਮੈਂ ਤਾਂ ਬਹੁਤ ਚਿਰ ਤੋਂ, ਅਸੀਂ ਸਾਰੇ ਕਮੇਟੀ ਵਾਲੇ ਬਹੁਤ ਚਿਰ ਤੋਂ ਪਹਿਲਾਂ ਦੇ ਲੱਗੇ ਹੋਏ ਆ ਇਸ ਕੰਮ ਪਿੱਛੇ, ਪਰ ਜਦੋਂ ਜਿੰਨਾ ਚਿਰ ਮਾਂ ਪਿਓ, ਬੱਚਿਆਂ ਦਾ ਮਾਂ ਪਿਓ ਨਾਲ ਨਹੀਂ ਜੁੜਦਾ, ਓਨਾ ਚਿਰ ਸਰ ਕੋਈ ਆਸਰਾ ਨਹੀਂ ਹੁੰਦਾ। ਜੇ ਸਾਰੀ ਸੰਗਤ ਨਾਲ ਰੰਗਤ ਹੁੰਦੀ ਹੈ, ਜੇ ਸਾਰੀ ਸੰਗਤ ਹੀ ਹੋ ਕੇ ਇਕੱਠੀ ਹੋ ਕੇ ਹੰਭਲਾ ਮਾਰੀਏ, ਉਪਰਾਲਾ ਕਰੀਏ ਤੇ ਨਸ਼ੇ ਤੋਂ ਛੁਟਕਾਰਾ ਮਿਲ ਸਕਦਾ ਹੈ।
ਬਿਲਕੁਲ ਜੀ, ਇਹ ਹੈ ਉਹ ਲਾਚਾਰ ਪਿਤਾ ਜਿਸ ਦੇ ਦੋ ਬੇਟੇ ਹੁਣ ਇਸ ਟਾਈਮ ਜੇਲ੍ਹ ਦੇ ਵਿੱਚ ਹਨ। ਇੱਕ ਪਹਿਲਾਂ ਜੇਲ੍ਹ ਦੇ ਵਿੱਚ ਹੈ ਅਤੇ ਇੱਕ ਨੂੰ ਹੁਣ ਇਹਨਾਂ ਵੱਲੋਂ ਆਪ ਜਿਹੜਾ ਆਪਦੇ ਹੱਥੀਂ ਆਪਣਾ ਪੁਲਿਸ ਨੂੰ ਸੱਦ ਕੇ ਇਹਨਾਂ ਵੱਲੋਂ ਗ੍ਰਿਫਤਾਰ ਕਰਾਇਆ ਗਿਆ ਹੈ। ਅਤੇ ਜੇ ਗੱਲ ਕਰੀਏ ਤਾਂ ਨਸ਼ੇ ਕਰਕੇ ਇੱਕ ਬੇਟੇ ਦੀਆਂ ਦੋ ਵਿਆਹ ਹੋ ਗਏ, ਲੇਕਿਨ ਦੋਨੇ ਵਹੁਟੀਆਂ ਨਹੀਂ ਰਹੀਆਂ ਇਸੇ ਕਰਕੇ, ਨਸ਼ੇ ਕਰਕੇ। ਇਹਨਾਂ ਦਾ ਘਰ ਬਿਲਕੁਲ ਵੀ ਆਪਣਾ ਖਰਾਬ ਹੋ ਚੁੱਕਾ ਹੈ। ਇਹ ਦੁਕਾਨ ਕਦੇ 10 ਤੋਂ 12 ਲੱਖ ਰੁਪਏ ਇਹ ਦੁਕਾਨ ਦੇ ਅੰਦਰ ਸੌਦਾ ਹੁੰਦਾ ਸੀ, ਲੇਕਿਨ ਅੱਜ ਇਸ ਦੁਕਾਨ ਦੇ ਅੰਦਰ ਕੁਝ ਵੀ ਨਹੀਂ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਹਰ ਇੱਕ ਵਿਅਕਤੀ ਆਪਣਾ ਇਸ ਵਰਗਾ ਪਿਤਾ ਬਣੇ, ਜੇ ਕੋਈ ਉਹਨਾਂ ਦਾ ਬੇਟਾ ਇਸ ਤਰ੍ਹਾਂ ਦੀ ਆਪਣਾ ਵੀ ਆਪਣਾ ਇਸ ਤਰ੍ਹਾਂ ਦਾ ਕੋਈ ਵੀ ਉਹਨਾਂ ਦਾ ਬੇਟਾ ਆਪਣਾ ਕੋਈ ਆਪਣਾ ਕੰਮ ਕਰਦਾ ਹੈ ਤਾਂ ਉਹਨਾਂ ਨੂੰ ਖੁਦ ਪੁਲਿਸ ਦੇ ਹਵਾਲੇ ਜਿਹੜਾ ਕੀਤਾ ਜਾਵੇ ਅਤੇ ਇਸ ਨਸ਼ੇ ਜਿਹੜੀ ਆਪਣਾ ਭੈੜੀ ਬਿਮਾਰੀ ਹੈ, ਇਸ ਤੋਂ ਆਪਣਾ ਬਚਾਇਆ ਜਾ ਸਕੇ। Khabar Punjab Di ਲਈ ਬਠਿੰਡਾ ਤੋਂ ਜਸਕਰਨ ਦੀ ਰਿਪੋਰਟ।